ਜ਼ਿਲ੍ਹਾ ਤਰਨਤਾਰਨ ਦੇ ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਂਦੇ ਪਿੰਡ ਮੰਗੀਂਦਪੁਰਾ ਵਿਖੇ ਮਾਲਕੀ ਪੈਲੀ ਦੀ ਸਾਂਝੀ ਵੱਟ ਨੂੰ ਵਾਹੁਣ ਤੋਂ ਰੋਕਣ ਉੱਤੇ ਸਾਬਕਾ ਪੁਲਿਸ ਮੁਲਾਜ਼ਮ ਦੀ ਧੀ ਦੇ ਸਾਹਮਣੇ ਹੀ ਕੁਝ ਵਿਅਕਤੀਆਂ ਵੱਲੋਂ ਕੁੱਟਮਾਰ ਕਰਨ ਦੀ ਕੋਸ਼ਿਸ਼ ਕੀਤੀ ਗਈ, ਜਿਸ ਦੀ ਵੀਡੀਓ ਸਾਬਕਾ ਪੁਲਿਸ ਮੁਲਾਜ਼ਮ ਦੀ ਧੀ ਨੇ ਆਪਣੇ ਮੋਬਾਈਲ ਦੇ ਵਿੱਚ ਬਣਾ ਕੇ ਵਾਇਰਲ ਕਰ ਦਿੱਤੀ। ਇਸ ਸੰਬੰਧ ਵਿੱਚ ਜਾਣਕਾਰੀ ਦਿੰਦਿਆਂ ਹੋਇਆਂ ਸਾਬਕਾ ਪੁਲਿਸ ਮੁਲਾਜ਼ਮ ਪ੍ਰਤਾਪ ਸਿੰਘ ਨੇ ਦੱਸਿਆ ਕਿ ਉਹਨਾਂ ਦੇ ਗਵਾਂਢ ਦੇ ਵਿੱਚ ਰਹਿੰਦਾ ਹਰਪਾਲ ਸਿੰਘ ਉਸ ਦੀ ਮਾਲਕੀ ਪੈਲੀ ਦੀ ਜੋ ਸਾਂਝੀ ਵੱਟ ਹੈ, ਉਸ ਨੂੰ ਜ਼ਬਰਦਸਤੀ ਵਾਹ ਰਿਹਾ ਸੀ, ਜਿਸ ਨੂੰ ਉਹਨਾਂ ਵੱਲੋਂ ਰੋਕਣ ਦੀ ਕੋਸ਼ਿਸ਼ ਕੀਤੀ ਗਈ ਤਾਂ ਹਰਪਾਲ ਸਿੰਘ ਅਤੇ ਉਸ ਦੇ ਨਾਲ ਗੁਰਜੰਟ ਸਿੰਘ, ਜਿਸ ਨੇ ਹਰਪਾਲ ਸਿੰਘ ਤੋਂ ਪਹਿਲਾਂ ਠੇਕੇ ਉੱਤੇ ਇਹ ਲਈ ਹੋਈ ਸੀ, ਉਸ ਵੱਲੋਂ ਉਸ ਦੀ ਕੁੱਟਮਾਰ ਕਰਨ ਦੀ ਕੋਸ਼ਿਸ਼ ਕੀਤੀ ਗਈ। ਸਾਬਕਾ ਪੁਲਿਸ ਮੁਲਾਜ਼ਮ ਨੇ ਦੱਸਿਆ ਕਿ ਉਹਨਾਂ ਵੱਲੋਂ ਮਸਾਂ ਹੀ ਆਪਣੀ ਜਾਨ ਬਚਾਈ ਗਈ। ਨਾਲ ਹੀ ਉਹਨਾਂ ਨੇ ਕਿਹਾ ਹੈ ਕਿ ਇਸ ਸਾਰੀ ਘਟਨਾ ਦੀ ਵੀਡੀਓ ਉਹਨਾਂ ਦੀ ਧੀ ਵੱਲੋਂ ਬਣਾ ਲਿੱਤੀ ਗਈ ਹੈ ਅਤੇ ਇਸ ਸੰਬੰਧ ਵਿੱਚ ਲਿਖਤੀ ਦਰਖਾਸਤ ਪੁਲਿਸ ਥਾਣੇ ਦੇ ਵਿੱਚ ਵੀ ਦੇ ਦਿੱਤੀ ਗਈ ਹੈ। ਉੱਥੇ ਇਸ ਮਾਮਲੇ ਨੂੰ ਲੈ ਕੇ ਜਦੋਂ ਦੂਜੀ ਧਿਰ ਹਰਪਾਲ ਸਿੰਘ ਅਤੇ ਗੁਰਜੰਟ ਸਿੰਘ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਹੈ ਕਿ ਕੁਝ ਮੁਹਤਮਬਾਰਾਂ ਨੇ ਸਾਨੂੰ ਰਾਹ ਛੱਡਿਆ ਹੋਇਆ ਸੀ, ਜਿਸ ਸੰਬੰਧੀ ਇਹ ਸਾਨੂੰ ਲੰਘਣ ਤੋਂ ਵੀ ਵਰਜਦੇ ਸਨ। ਉਹਨਾਂ ਕਿਹਾ ਹੈ ਕਿ ਕੋਈ ਅਸੀਂ ਵੱਟ ਨਹੀਂ ਢਾਈ। ਜਦੋਂ ਇਸ ਵੀਡੀਓ ਵਾਇਰਲ ਹੋਣ ਸੰਬੰਧੀ ਪੁੱਛਿਆ ਗਿਆ ਤਾਂ ਉਹਨਾਂ ਨੇ ਕਿਹਾ ਹੈ ਕਿ ਅਸੀਂ ਕਿਸੇ ਨੂੰ ਗਾਲੀ ਗਲੋਚ ਨਹੀਂ ਕੀਤਾ। ਉੱਥੇ ਤੁਹਾਨੂੰ ਦੱਸ ਦਈਏ ਕਿ ਇਸ ਉਪਰੰਤ ਪੀੜਿਤ ਸਾਬਕਾ ਪੁਲਿਸ ਮੁਲਾਜ਼ਮ ਅਤੇ ਉਹਨਾਂ ਦੀ ਪਤਨੀ ਨੇ ਜ਼ਿਲ੍ਹਾ ਤਰਨਤਾਰਨ ਦੇ ਐਸਐਸਪੀ ਤੋਂ ਮੰਗ ਕੀਤੀ ਹੈ ਕਿ ਜ਼ਬਰਦਸਤੀ ਪੈਲੀ ਦੀ ਵੱਟ ਵਾਹੁਣ ਵਾਲਿਆਂ ਉੱਤੇ ਅਤੇ ਘਰ ਦੇ ਵਿੱਚ ਦਾਖਲ ਹੋ ਕੇ ਪਰਿਵਾਰ ਦੀ ਕੁੱਟਮਾਰ ਕਰਨ ਦੀ ਕੋਸ਼ਿਸ਼ ਕਰਨ ਵਾਲਿਆਂ ਉੱਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਕੀ ਮਸਲਾ ਜਿਹੜਾ ਇੱਕ ਵੀਡੀਓ ਵਾਇਰਲ ਹੁੰਦੀ ਜਿਹ 'ਚ ਲੜਕੀ ਆਖਣ ਦੀ ਕਿ ਮੇਰੇ ਡੈਡੀ ਨੂੰ ਮਾਰਦੇ ਲੱਗੇ ਆ, ਤੇ ਕੀ ਮਸਲਾ ਕੀ ਹੈ?
ਮਸਲਾ ਇਹ ਮੈਂ ਪੈਲੀ ਵਾਹੁਣ ਦੇ, ਵੱਟ ਵਾਹੁਣ ਦੇ ਤੇ ਮੈਂ ਖਾਲ ਪਾਉਣਾ ਤੇ ਮਤਲਬ ਵੱਟ ਨਾ ਵਾ, ਉਹ ਕਹਿੰਦੇ ਸਾਰੀ ਬਾਤ ਨਹੀਂ ਆ।
ਵੱਟ ਕਿਹਦੀ ਪੈਲੀ ਤੁਹਾਡੀ ਮਾਲਕ?
ਪੈਲੀ ਆਪਣੀ ਵੱਟ, ਹਾਂ।
ਅੱਛਾ, ਜਿਹੜੀ ਮੇਨ ਵੱਟ ਉਹ ਵਾਹੁੰਦਾ ਸੀ?
ਮੇਨ ਵੱਟ, ਹਾਂ, ਸਾਂਝੀ ਜਿਹੜੀ।
ਕੌਣ ਵਾਹੁੰਦਾ ਸੀ?
ਇਹ ਹੈਗਾ ਗੁਰਜੰਟ ਸਿੰਘ।
ਅੱਛਾ, ਤੇ ਫਿਰ ਕੀ ਗੱਲ ਹੋਈ?
ਤੇ ਇਹ ਆਖਿਆ ਉਹ ਕਹਿੰਦਾ ਮੈਂ ਅਸੀਂ ਸਾਰੀ ਬਾਤ ਨਹੀਂ, ਤੂੰ ਕੀ ਉਹਨਾਂ ਦੇ ਤੇਰੇ ਘਰ ਵਜਦੀ ਜ਼ਬਰਦਸਤੀ ਲੰਘਾਂ ਕਿ ਤੂੰ ਦੱਸ ਕੇ ਨਹੀਂ।
ਤੇ ਇਹ ਜਦੋਂ ਮੁੜ ਕੇ ਇਹ ਉਦੋਂ ਬਾਅਦ ਮਾਰਨ ਆਏ ਆ?
ਬਾਅਦ ਚ ਮੁੜ ਕੇ ਮੇਰੇ ਉਹਨਾਂ ਬੰਬੀ ਦੇ ਮਗਰ ਆਏ, ਮੇਰੇ ਗੁੜੀਆ ਵੀ ਮੇਰੇ ਮਗਰ ਗਈ ਆ। ਫਿਰ ਇਹਨੇ ਸਾਰਾ ਵੇਖਿਆ ਵੀ ਪਾਪਾ ਉਹ ਤੇ ਜ਼ਿਆਦੇ ਜਣੇ ਘਰ ਨੂੰ ਭੱਜਾ।
ਦਰਖਾਸਤ ਦਿੱਤੀ ਕੋਈ?
ਦਰਖਾਸਤ ਦਿੱਤੀ, ਕੋਈ ਕਾਰਵਾਈ ਨਹੀਂ ਹੋਈ।
ਕਿੰਨੇ ਦਿਨ ਹੋ ਚੱਲੇ?
ਇਹ ਗੱਲ ਨੂੰ ਉੱਧਰ ਹੀ ਉਹ ਦੇ ਆਏ ਹਾਂ, ਮੇਰੀ ਗੁੜੀਆ ਨਾਲ ਗਈ, ਦੋਵੇਂ ਅਸੀਂ ਦਰਖਾਸਤ ਦੇ ਗਏ।
ਕਾਰਵਾਈ ਨਹੀਂ ਕਰਦੀ ਕੋਈ?
ਕੋਈ ਕਾਰਵਾਈ ਨਹੀਂ ਹੋਈ।
ਕੀ ਮੰਗ ਕੀ ਕਰਦੇ?
ਕਾਰਵਾਈ ਹੋਣੀ ਚਾਹੀਦੀ। ਇਸ ਤੋਂ ਪਹਿਲਾਂ ਮੇਰੇ ਘਰ ਪਏ ਆ ਆਣ ਕੇ, ਉਹ ਵੀ ਕੋਈ ਕਾਰਵਾਈ ਨਹੀਂ ਹੋਈ।
ਮਸਲਾ ਕੀ ਤੁਹਾਡਾ, ਲੜਾਈ ਦਾ ਕਾਰਨ ਕੀ ਹੈ?
ਲੜਾਈ ਦਾ ਕਾਰਨ ਜ਼ਬਰਦਸਤੀ ਮੇਰੇ ਘਰ ਵਿੱਚ ਦੀ ਲੰਘਦੇ ਆ, ਉਹ ਦਬਾਉਣਾ ਚਾਹੁੰਦੇ ਆ। ਮੇਰੇ ਮੁੰਡੇ ਪੂਰੇ ਆਏ ਦੋ, ਗੁੜੀਆ ਹੀ ਇਕੱਲੀ ਤੇ ਮੈਂ ਵੀ ਇਕੱਲੇ, ਤਿੰਨੇ ਜੀ ਅਸੀਂ।
ਕਿ ਜ਼ਬਰਦਸਤੀ ਲੰਘਦੇ?
ਜ਼ਬਰਦਸਤੀ ਲੰਘਦੇ ਆ, ਆਪਦੇ ਭੈਣ ਭਰਾ ਵੀ ਸੱਦ ਕੇ ਉਹ ਹੁਣ ਪੈਲੀ ਜਿਹਨਾਂ ਠੇਕੇ ਦੇ ਉਹ ਵੀ ਨਾਲ ਮਦਦ ਕਰਦੇ ਹੁੰਦੇ, ਅਸੀਂ ਨਾਲ ਇਹਦੇ ਤੇ ਜੋ ਮਰਜ਼ੀ ਕਰ ਲਾ, ਤੈਨੂੰ ਇਹ ਕਿਸੇ ਅਸੀਂ ਤੇਰਾ ਘਰ ਵੀ ਢਾਉਣ ਨੂੰ ਤਿਆਰ ਹਾਂ।
ਕੀ ਨਾਮ ਭੈਣ ਜੀ ਤੁਹਾਡਾ?
ਮੇਰਾ ਨਾਂ ਰਾਜਵੀਰ ਕੌਰ।
ਤੇ ਕੀ ਮਸਲਾ ਜਿਹੜਾ ਇੱਕ ਗੁੜੀਆ ਵੀ ਰੌਲਾ ਪਾਉਂਦੀ ਕਿ
ਹਾਂਜੀ, ਮਸਲਾ ਵੀ ਜੀ ਇਹ ਵੱਟ ਬੰਨੇ ਦਾ ਹੀ ਮਸਲਾ ਹੋਇਆ ਹੈ ਕਿ ਇਹ ਕਹਿੰਦੇ ਕਿ ਮੈਂ ਖਾਲ ਪਾਉਣਾ ਵੀ ਇੱਦਾਂ ਤੁਸੀਂ ਵੀ ਆ ਟਰੈਕਟਰ ਨਾਲ ਹਲ ਲਾਏ ਆ ਤੇ ਉਹ ਆਂਦੇ ਵੀ ਇੱਦਾਂ ਹੀ ਲਾਉਣੇ ਆ।
ਕੀ ਹੋਇਆ?
ਮੈਂ ਤੇ ਇੱਥੇ, ਮੈਂ ਤੇ ਠੀਕ ਨਹੀਂ ਸੀ, ਮੈਂ ਤੇ ਘਰ ਸੀ ਤੇ ਇੱਦਾਂ ਮੁੜ ਕੇ ਤੂੰ ਤੂੰ ਮੈਂ ਮੈਂ ਹੋਈ ਆ। ਤੇ
ਪਹਿਲੀ ਤੁਹਾਡੀ ਮਾਲਕੀ ਜੀਤੀ ਜ਼ਬਰਦਸਤੀ ਵੱਟ ਵਾਹੁੰਦੇ?
ਹਾਂਜੀ, ਜਿੱਦਾਂ ਵੀ ਸਾਂਝੀ ਵੱਟ ਵਾ ਜਿੱਦਾਂ।
ਹਾਂਜੀ।
ਮਾਲਕੀ, ਹਾਂਜੀ ਹਾਂਜੀ।
ਅੱਛਾ, ਤੇ ਦਰਖਾਸਤ ਦਿੱਤੀ ਕੋਈ?
ਹਾਂਜੀ, ਦਰਖਾਸਤ ਦੇ ਦਿੱਤੀ। ਉੱਦਣ ਮੇਰੀ ਗੁੜੀਆ ਦੇ ਕੇ ਗਈ ਆ। ਜਿੱਦਣ ਸਾਡੇ ਘਰ ਪਏ ਉੱਦਣ ਅਸੀਂ ਦੋਵੇਂ ਜੀ ਗਏ ਆ ਤੇ ਸਾਡੇ 'ਤੇ ਵੀ ਉਹਨਾਂ ਕੋਈ ਕਾਰਵਾਈ ਕੀਤੀ ਨਹੀਂ, ਉਹ ਕੋਈ ਆਇਆ ਗਿਆ ਹੀ ਨਹੀਂ ਗਾ। ਹਾਂਜੀ।
ਕੀ ਮੰਗ ਕਰਦੇ ਹੋ?
ਹਾਂਜੀ, ਮੰਗ ਤੇ ਇਹੋ ਕਹਿੰਦੇ ਆ ਵੀ ਸਾਨੂੰ ਵੀ ਕੋਈ ਇਨਸਾਫ ਦਿਓ, ਵੀ ਸਾਡੀ ਵੀ ਕੋਈ ਗੱਲ ਸੁਣੋ, ਵੀ ਜੇ ਅਸੀਂ ਕਿੰਨੀ ਵਾਰ ਤੁਹਾਡੇ ਕੋਲ ਆਏ ਆ, ਵੀ ਸਾਡਾ ਵੀ ਕੋਈ ਫੈਸਲਾ ਕਰੋ, ਸਾਡੀ ਕੋਈ ਕਾਰਵਾਈ ਨਹੀਂ ਹੁੰਦੀ।
ਕਿੰਨੇ ਦਿਨ ਹੋ ਚੱਲੇ ਦਰਖਾਸਤ ਦਿੱਤੀ?
ਦਰਖਾਸਤ ਦਿੱਤੀ ਨੂੰ ਤੇ ਮੇਰੇ ਹਿਸਾਬ 'ਚ ਇਸ ਹਿਸਾਬ ਨਾਲ 2 ਮਹੀਨੇ ਹੋ ਚੱਲੇ।
ਨਾ ਵੀਰ ਜੀ ਤੁਹਾਡਾ?
ਮੇਰਾ ਨਾਮ ਗੁਰਜੰਟ ਸਿੰਘ ਹੈ ਜੀ।
ਗੁਰਜੰਟ ਸਿੰਘ ਜੀ, ਇੱਕ ਪ੍ਰਤਾਪ ਸਿੰਘ ਨੇ ਤੁਹਾਡੇ ਤੇ ਦੋਸ਼ ਲਾਇਆ ਕਿ ਤੁਸੀਂ ਉਹਨਾਂ ਦੀ ਜਿਹੜੀ ਮਾਲਕੀ ਤੇ ਸਾਂਝੀ ਵੱਟ ਸੀ ਜ਼ਮੀਨ ਦੀ, ਜ਼ਬਰਦਸਤੀ ਟਰੈਕਟਰ ਨਾਲ ਵਾਹੁੰਦੇ, ਜੇ ਅਸੀਂ ਰੋਕਿਆ ਤੇ ਅੱਗੋਂ ਡਾਂਗ ਲੈ ਕੇ ਤੇ ਮਗਰ ਭੱਜੇ ਤੇ ਕੁੱਟਮਾਰ ਕਰਨ ਦੀ ਕੋਸ਼ਿਸ਼ ਕੀਤੀ ਤੇ ਕੁੜੀਆਂ ਨੂੰ ਗਾਲਾਂ ਵੀ ਕੱਢੀਆਂ।
ਹਾਂਜੀ। ਅੱਛਾ, ਨਹੀਂ ਨਹੀਂ ਜੀ, ਇਹੋ ਜਿਹੀ ਤਾਂ ਕੋਈ ਗੱਲ ਨਹੀਂ ਆ। ਸਗੋਂ ਇਹਨੇ ਮੈਨੂੰ ਗਾਲ ਕੱਢੀ ਆ ਕਿ ਤੁਸੀਂ ਹਰਪਾਲ ਸਿੰਘ ਦੀ ਮਦਦ ਕਰਦੇ ਜੇ ਤੇ ਤੁਸੀਂ ਜੇ ਉਹਦੀ ਮਦਦ ਕਰਦੇ ਤੇ ਮੈਂ ਤੁਹਾਡੀ ਕੁੜੀ ਤੇ ਮੰਨ ਲਓ ਮੈਨੂੰ ਉਲਟਾ ਸ਼ਬਦ ਬੋਲਿਆ ਨੇ, ਗੰਦਾ ਸ਼ਬਦ ਬੋਲਿਆ ਤੇ ਮੈਂ ਇਹ ਕਰਕੇ ਇਹਨਾਂ
ਪਰ ਵੀਰ ਜੀ, ਸ਼ਰੇਆਮ ਜਿਹੜਾ ਟਰੈਕਟਰ ਹੈ ਉਹਦੇ ਵਿੱਚ ਤੁਸੀਂ ਉਤਰਦੇ ਨਜ਼ਰ ਆਉਂਦੇ ਜੇ ਵੀ ਡਾਂਗ ਫੜਦੇ, ਉਹ ਕੀ ਮਾਮਲਾ?
ਨਹੀਂ ਨਹੀਂ ਵੀਰ ਜੀ, ਉਹ ਤੇ ਮੈਂ ਮੰਨ ਲਓ ਅਸੀਂ ਘਾਹ ਘੂਹ ਸਾੜਨ ਡਏ ਆ ਵੀ ਡੰਡਾ ਡੰਡਾ ਤਾਂ ਉਹ ਤੇ ਇਕੱਠਾ ਕੁੱਠਾ ਘਾਹ ਘਾਹ ਕਰਕੇ ਨਾ ਤੇ ਉਹ ਘਾਹ ਸਾੜਨ ਵਾਸਤੇ ਹੀ ਉਹਨੂੰ ਰੱਖਿਆ ਸੀ ਕੋਲ ਆਪਣੇ, ਤੇ ਇਹੋ ਜਿਹੀ ਕੋਈ ਗੱਲ ਨਹੀਂ ਵੀ ਇਹਨੂੰ ਕੋਈ।
ਤੇ ਉਹ ਵੀਡੀਓ ਦੇ ਵਿੱਚ ਜਾਪਦਾ ਕਿ ਤੁਸੀਂ ਜਿਵੇਂ ਮਗਰ ਜਾਂਦੇ ਹੁੰਦੇ ਨਾ।
ਨਹੀਂ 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 ਨਹੀਂ, ਕੋਈ ਇਹੋ ਜਿਹੀ ਕੋਈ ਗੱਲ ਨਹੀਂ ਹੈ ਜੀ। ਅਸੀਂ ਉਹਨੂੰ ਕੁੱਟ ਮਾਰਨ ਵਾਲੀ ਕੋਈ ਗੱਲ ਹੈਗੀ ਨਹੀਂ, ਪਰ ਉਲਟੀਆਂ ਸਾਨੂੰ ਉਹਨੇ ਗਾਲਾਂ ਕੱਢੀਆਂ।
ਇੱਕ ਘਰ ਜਾ ਕੇ ਵੀ ਤੁਸੀਂ ਪਾਏ ਉਹਨਾਂ ਦੇ ਗਾਲ।
ਨਾ ਜੀ ਨਾ, ਨਹੀਂ, ਬਿਲਕੁਲ ਨਹੀਂ।
ਇਹ ਸਾਰੇ ਗਲਤ ਇਲਜ਼ਾਮ ਨੇ ਤੁਹਾਡੇ।
ਬਿਲਕੁਲ ਜੀ, ਗਲਤ ਇਲਜ਼ਾਮ ਆ।
ਜੀ ਕੀ ਨਾਮ ਵੀਰ ਜੀ ਆਪਣੇ?
ਹਰਪਾਲ ਸਿੰਘ ਜੀ।
ਇੱਕ ਤੁਹਾਡੇ ਚਾਚੇ ਦਾ ਪੋਤੀ ਆ ਗੁਆਂਢ ਤੁਹਾਡੇ, ਪ੍ਰਤਾਪ ਸਿੰਘ, ਉਹਨਾਂ ਤੁਹਾਡੇ ਤੇ ਦੋਸ਼ ਲਾਏ ਆ ਕਿ ਇੱਕ ਤਾਂ ਉਹਨਾਂ ਦੀ ਜਿਹੜੀ ਸਾਂਝੀ ਜ਼ਮੀਨ ਦੀ ਵੱਟ ਤੁਸੀਂ ਜ਼ਬਰਦਸਤੀ ਵਾਹੀ ਆ ਤੇ ਇੱਕ ਉਹਨਾਂ ਦੇ ਘਰ ਦੇ ਲਾਗੋਂ ਜ਼ਬਰਦਸਤੀ ਉਹਦੀ ਜ਼ਮੀਨ 'ਚ ਪਾਇਆ ਬਣਾ ਕੇ ਨਿਕਲਦਾ ਤੇ ਜੇ ਰੋਕਦੇ ਆ ਤੇ ਅੱਗੋਂ ਕੁੱਟਮਾਰ ਕਰਨ ਨੂੰ ਆਉਂਦੇ।
ਹਾਂਜੀ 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 ਹਾਂਜੀ। ਨਹੀਂ ਜੀ, ਇਹ ਭੁੱਲਰ ਸਾਹਿਬ ਹੋਣੀ ਆਪ ਆਪਣੇ ਰਣਜੀਤ ਸਾਹਿਬ ਹੋਣੀ ਸਰਪੰਚ ਆਪ ਆ ਕੇ ਗਏ, ਸਾਰੇ ਬੰਦੇ ਇੱਥੇ ਮੇਨ ਆਪ ਆਏ ਸੀ, ਉਹ ਰਾਹ ਛਡਵਾ ਕੇ ਗਏ ਵੀ ਚੱਲ ਤੁਸੀਂ ਲੜੋ ਨਾ, ਸਾਂਝਾ ਕੁਰਾ ਤੁਹਾਡਾ, ਤੇ ਇਹਨੂੰ ਆਪਾਂ 10 ਮਰਲੇ ਥਾਂ ਗਾੜੀ ਛੱਡ ਕੇ ਤੇ ਆਏ। ਤੇ ਇਹ ਆਂਦਾ ਵੀ ਮੈਂ ਉਹ ਥਾਂ ਵੀ ਇਹ ਪਈ ਜੇ ਨਹੀਂ ਛੱਡਣੀ, ਮੈਂ ਥਾਂ ਹੀ ਇਹ ਢਾਉਣੀ ਪਈ, ਤੇ ਉਹ ਜਿਹੜਾ ਥਾਂ ਆਪਾਂ ਛੱਡਿਆ ਹੋਇਆ ਇਹਨੂੰ ਉਹ ਇਹ ਵਾਹੁੰਦਾ ਨਹੀਂਗਾ।
ਇੱਕ ਜਿਹੜੀ ਵੀਡੀਓ ਹੈ ਟਰੈਕਟਰ ਤੋਂ ਜਿਹੜੇ ਡਾਂਗ ਲੈ ਕੇ ਤੁਸੀਂ।
ਇਹ ਟਰੈਕਟਰ ਦੀ ਗੱਲ ਇਸ ਤਰ੍ਹਾਂ ਜੀ, ਇਹ ਪੈਲੀ ਆਪਣੇ ਠੇਕੇ ਤੇ ਦਿੱਤੀ ਇਹਨਾਂ, 2 ਸਾਲ ਹੋ ਗਏ ਪੈਲੀ ਵਾਹੁੰਦਿਆਂ ਨੂੰ। ਤੇ ਇਹਨੇ ਕੀ ਕੀਤਾ ਵੀ ਮੈਂ ਇੱਥੇ ਨਹੀਂ ਹੈਗਾ, ਇਹ ਮੁੰਡੇ ਨੇ ਜਾ ਕੇ ਆਂਦਾ ਵੀ ਸਾਡੇ ਹੱਲ ਮਾਰ ਦੇ ਦੋ। ਅਸੀਂ ਆਖਿਆ ਵੀ ਜੇ ਤੇ ਹੱਲ ਵੱਜੇ ਆ ਤੈਨੂੰ ਮਿੱਟੀ ਲਾ ਦਿੰਦੇ ਆ। ਇਹ ਗਾਲਾਂ ਕੱਢਣ ਡਏ ਪਏ, ਬੰਦੇ ਵੀ ਲਿਆਂਦੇ ਆ।
ਤੇ ਇਹਨੂੰ ਆਖਿਆ ਵੀ ਆ ਮਿਲ ਲਾ, ਜਿੱਥੇ ਵੱਟ ਆਉਂਦੀ ਤੂੰ ਮਿਣ ਕੇ ਪਾ ਲਾ।
ਨਹੀਂ, ਵੀਡੀਓ ਦੇ ਵਿੱਚ ਤੇ ਇੱਕ ਨੌਜਵਾਨ ਸ਼ਰੇਆਮ ਕਹਿ ਰਿਹਾ ਹੈ ਕਿ ਮੈਂ ਤੁਸੀਂ ਭਾਵੇਂ 10,000 ਲੱਗ ਜੇ ਤੇ ਤੁਸੀਂ ਆਓ ਸਹੀ ਹਮ।
ਉਹ ਵੇਖੋ ਜੀ, ਜਦੋਂ ਹੁਣ ਇਹ ਕੁੜੀ ਦੀਆਂ ਗਾਲਾਂ ਕੱਢਦਾ ਅਗਲੇ ਨੂੰ, ਹੁਣ ਪਹਿਲੀ ਅਸੀਂ ਆਪਣੀ ਵਾਹੁੰਟ ਇਹਦਾ ਬੰਨਾ ਥੋੜੀ ਜਾ ਕੇ ਵਾਇਆ, ਅਸੀਂ ਆਪਣਾ ਬੰਨਾ ਵਾਇਆ। ਤੇ ਜਦੋਂ ਅਸੀਂ ਆਪਣਾ ਬੰਨਾ ਵਾਹੁੰਟ, ਇਹਦੀ ਮਜਾਲ ਕੀ ਜਾ ਕੇ ਗੱਲ ਕਰਦਾ? ਜੋ ਕੋਈ ਬੰਦੇ ਮੋਹਤਬਾਰ ਲਿਆਉਂਦਾ, ਅਸੀਂ ਮੋਹਤਬਾਰ ਬੰਦੇ ਲਿਆਂਦੇ ਆ, ਅਸੀਂ ਅੱਜ ਜਿੱਥੇ ਵੱਟ ਆਉਂਦੀ ਉੱਥੇ ਵੱਟ ਪਾ ਲਾ।
ਫਿਰ ਉਹਨਾਂ ਦੋਸ਼ ਲਾਇਆ ਕਿ ਤੁਸੀਂ ਘਰ ਜਾ ਕੇ ਬੰਦੇ ਲੈ ਕੇ ਉਹਨਾਂ ਦੇ ਗਲ ਪਏ।
ਇਹ ਵੇਖੋ ਜੀ, ਉਦੋਂ ਜਿਹੜੇ ਦੋਸ਼ ਦੀ ਗੱਲ ਕਰਦਾ, ਇਹ ਘਰ ਕੋਈ ਬੰਦਾ ਨਹੀਂ ਇਹਦੇ ਪਿਆ ਉੱਥੇ। ਜਿਹੜੀ ਇਹਨਾਂ ਦੀ ਗੱਲ ਹੋਈ ਹੋਈ ਆ, ਇਹਨਾਂ ਨੂੰ ਮੈਂ ਆਖਿਆ ਗੁਰਜੰਟ ਵੀ ਕੀ ਗੱਲ ਹੋਈ, ਜਾਂਦਾ ਵੀ ਮੈਂ ਪੈਲੀ ਵਾਹੁਣ ਡਿਆ। ਇਹ ਗਾਲਾਂ ਕੱਢਣ ਡਿਆ ਪਿਆ ਜਾ ਕੇ। ਇਹਨੂੰ ਪੁੱਛੋ ਵੀ ਤੂੰ ਕੀ ਕਰਨ ਨੂੰ ਗਾਲਾਂ ਕੱਢੀਆਂ? ਉਹ ਆਪਣੀ ਪੈਲੀ ਵਾਹੁਣ ਡਿਆ, ਵਾਹੁਣ ਦੇ।
ਤੁਹਾਡਾ ਕੀ ਕਹਿਣਾ ਕਿ ਸਾਰੇ ਦੋਸ਼ ਝੂਠੇ ਨੇ?
ਹਾਂਜੀ, ਇਹਨਾਂ ਦਾ ਵੇਖ ਲਓ ਜੀ, ਹੁਣ ਜੇ ਇਹਨੂੰ ਆਖੇ ਵੀ ਜਿੱਥੇ ਵੱਟ ਆਉਂਦੀ ਤੇਰੀ ਵੱਟ ਪਾ ਲਾ, ਇਹਨੇ ਵੱਟ ਵੀ ਸਾਡੀ ਉਰਲੇ ਬੰਨੇ ਜਦੋਂ ਮਰਜ਼ੀ ਮੰਨ ਲੈ ਬੰਦੇ ਲਿਆ ਕੇ ਮਿਲ ਲੈ, ਵੱਟ ਵੀ ਮੇਰੀ ਸਗੋਂ ਬਣ ਰਹੀ ਆ ਤੇ ਧੱਕੇ ਨਾਲ ਵਾਹ ਇਹ ਗਿਆ। ਹਾਂਜੀ।